ਅੱਜ ਕਿਉਂ ਇਕੱਠੇ ਹੋਏ ਹੋ?
ਦੇਖੋ, ਜੋ ਅੱਜ ਕੱਲ ਪੰਜਾਬ ਦੀ ਸਰਕਾਰ ਨੇ ਪੀਆਰਟੀਸੀ ਕਾਮਿਆਂ ਦੇ ਉੱਤੇ ਲਾਠੀ ਚਾਰਜ ਕੀਤਾਗਾ, ਉਹਦੇ ਰੋਸ ਦੇ ਵਿੱਚ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਹਨਾਂ ਦੀ ਪੀਆਰਟੀਸੀ ਕਾਮਿਆਂ ਦੀ ਸਪੋਰਟ ਦੇ ਉੱਤੇ ਆਇਆਂਗੇ। ਜਿਹੜਾ ਇਹਨਾਂ ਦੇ ਆਗੂਆਂ ਤੇ ਪੁਲਿਸ ਨੇ ਬੜਾ ਹੀ ਮਤਲਬ ਘਿਨਾਉਣਾ ਤੇ ਜਿਵੇਂ ਡੰਗਰਾਂ ਨੂੰ ਕੁੱਟਦੇ ਹੁੰਦੇ ਆ, ਇਸ ਤਰੀਕੇ ਨਾਲ ਲਾਠੀ ਚਾਰਜ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਅਸੀਂ ਸਰਕਾਰ ਤੋਂ ਤੇ ਪੰ- ਸੰਗਰੂਰ ਦੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਸਾਥੀਆਂ ਨੂੰ ਫੌਰੀ ਰਿਹਾ ਕੀਤਾ ਜਾਵੇ। ਇਸ ਕਰਕੇ ਜਿਹੜਾ ਤੁਸੀਂ ਮਤਲਬ ਇੱਥੇ ਸਰਕਾਰ ਦਮਗਜੇ ਮਾਰਦੀ ਸੀਗੀ, ਇਹ ਕਹਿੰਦਾ ਸੀ ਮੁੱਖ ਮੰਤਰੀ ਭਗਵੰਤ ਮਾਨ ਵੀ ਇੱਥੇ ਕੋਈ ਮਤਲਬ ਸਾਰੇ ਅਦਾਰੇ ਸਰਕਾਰੀ ਰਹਿਣਗੇ, ਅੱਜ ਉਹਦੇ ਰਾਜ ਦੇ ਵਿੱਚ ਸਾਰੇ ਅਦਾਰੇ ਵੇਚੇ ਜਾ ਰਹੇ ਨੇਗੇ। ਭਗਵੰਤ ਮਾਨ ਦੀ ਜੀਭ ਨਹੀਂ ਖੁੱਲਦੀ ਹੈਗੀ ਜਮਾ, ਜੀਭ ਨੂੰ ਤਾਲਾ ਲੱਗਿਆ ਹੋਇਆ ਤੇ ਇਹਨਾਂ ਦੇ ਬਾਨਵੇਂ ਐਮਐਲਏ ਗੂੰਗੇ ਬਣ ਕੇ ਉਹ ਕੰਨਾਂ 'ਚ ਤੇਲ ਪਾ ਕੇ ਬੈਠੇ ਨੇਗੇ। ਤੇ ਇਹਨਾਂ ਦਾ ਇੱਥੇ ਰਾਜਾ ਸਾਡਾ ਅਹ, ਦਿੜਬੇ ਤੋਂ ਐਮਐਲਏ ਹਰਪਾਲ ਚੀਮਾ ਰਾਤ ਮਤਲਬ ਇਹ ਵਾਰਨਿੰਗ ਦਿੰਦਾ ਵੀ ਤੁਸੀਂ ਪ੍ਰੋਟੈਸਟ ਨਾ ਕਰੋ, ਤੁਸੀਂ ਟਾਈਮ ਲੱਗਦਾ ਹੁੰਦਾ ਇਹਨਾਂ ਗੱਲਾਂ ਨੂੰ ਵੀ ਕੁੱਟਣ ਨੂੰ ਤੁਹਾਨੂੰ ਟਾਈਮ ਲੱਗਿਆ, ਤੁਹਾਨੂੰ ਟਾਈਮ ਲੱਗਿਆ ਵੀ ਡਾਂਗਾਂ ਵਾਗੀਆਂ ਇਹਨਾਂ ਦੇ। ਇਸ ਕਰਕੇ ਤੁਹਾਡੀ ਪੁਲਿਸ ਕਿਵੇਂ ਰੋਜ਼ ਲਾਠੀ ਚਾਰਜ ਕਰਦੀ ਹੈ। ਆਹ ਕੱਲ ਪਿਛਲੇ ਦਿਨੀ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਨੌਜਵਾਨ ਨੇ ਦੋ ਹਜ਼ਾਰ ਚੌਵੀ ਦੀ ਭਰਤੀ ਵਾਲੇ, ਉਹ ਆਪਦਾ ਰੁਜ਼- ਮਤਲਬ ਆਪਦੇ ਮ- ਮ- ਰੋਜ਼ਗਾਰ ਮੰਗਣ ਵਾਸਤੇ ਉਹਨਾਂ ਦੇ ਲਾਠੀ ਚਾਰਜ ਕਰਕੇ ਸਾਰਿਆਂ ਨੂੰ ਥਾਣਿਆਂ 'ਚ ਬੰਦ ਕੀਤਾ। ਇਸ ਕਰਕੇ ਇਹ ਜਿਹੜਾ ਸਾਰਾ ਕੁਛ ਹੈ ਅਸੀਂ
ਜੇ ਅੱਜ ਅੱਜ ਦੀ ਅੱਜ ਦੀ ਗੱਲ ਕਰੀ ਜਾਵੇ, ਕਿੰਨੀ ਦੇਰ ਤੱਕ ਰੋਸ ਪ੍ਰਦਰਸ਼ਨ?
ਅੱਜ ਦੀ ਦੇਖੋ, ਇਹਨਾਂ ਅਸੀਂ ਇਹਨਾਂ ਸਾਥੀਆਂ ਦੀ ਸਪੋਰਟ ਦਿਆਂਗੇ, ਜੋ ਇਹਨਾਂ ਦਾ ਫੈਸਲਾ ਹੋਊਗਾ ਅਸੀਂ ਉਹਨੂੰ ਫ- ਸਿਰ ਮੱਥੇ ਮੰਨਾਂਗੇ। ਇਹਨਾਂ ਦੀ ਸਪੋਰਟ ਦੇ ਨਹੀਂ ਮਦਦ ਤੇ ਆਏਗੇ, ਫੈਸਲਾ ਇਹਨਾਂ ਦਾ ਹੋਊਗਾ। ਇਸ ਕਰਕੇ ਅਸੀਂ ਇਹਨਾਂ ਦੀ ਸਪੋਰਟ ਤੇ ਆਏ ਹਾਂ ਬੀਕੇਯੂ ਉਗਰਾਹਾਂ ਵੱਲੋਂ।
ਪਰ ਅਸੀਂ ਕਹਿੰਦੇ ਆ ਕਿ ਆਹ ਬਹੁਤ ਮਾੜੀ ਗੱਲ ਆ, ਜਿਹੜੇ ਲੋਕ ਆਪਣੇ ਹੱਕਾਂ ਲਈ ਲੜਾਈ ਲੜਦੇ ਨੇ।
ਭਾਈ ਕਾਵੜੀ, ਅੱਜ ਕੀ ਪ੍ਰੋਗਰਾਮ ਹੈ?
ਦੇਖੋ, ਪੰਜਾਬ ਦੇ ਵਿੱਚ ਜਿੱਥੇ ਸਮੁੱਚੇ ਲੋਕਾਂ ਨੂੰ ਇਹ ਆਸ ਬੱਝੀ ਤੀ ਵੀ ਇਹ ਸਰਕਾਰ ਜਦੋਂ ਆਈ ਹੈ ਸ਼ਾਇਦ ਸਾਡੇ ਮਸਲਿਆਂ ਦਾ ਹੱਲ ਹੋਊਗਾ, ਇਸੇ ਤਰ੍ਹਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਵੀ ਇਸ ਗੱਲ ਦੀ ਆਸ ਸੀਗੀ। ਜੇ ਸਮੁੱਚੇ ਮੁਲਾਜ਼ਮਾਂ ਦੀ ਗੱਲ ਛੱਡ ਕੇ ਪੀਆਰਟੀਸੀ, ਪਨਬੱਸ, ਪੈਪਸੂ ਰੋਡਵੇਜ਼ ਦੀ ਗੱਲ ਕਰੀਏ, ਇਹ ਮੁਲਾਜ਼ਮ ਜਦੋਂ ਆਪਣੀਆਂ ਲੜਾਈਆਂ ਪਹਿਲੀ ਸਰਕਾਰ ਵੇਲੇ ਲੜਦੇ ਸੀ, ਇਹਨਾਂ ਦੇ ਐਮਐਲਏ ਜਿਹੜੇ ਅੱਜ ਮੰਤਰੀ ਐ, ਇਹਨਾਂ ਮੰਗ ਆ ਕੇ ਕਹਿੰਦੇ ਸੀ ਕਿ ਤੁਹਾਡੀਆਂ ਮਸ- ਮਸਲੇ ਸਾਰੇ ਜਾਇਜ਼ ਨੇ, ਅਸੀਂ ਤੁਹਾਡੇ ਮਸਲਿਆਂ ਦਾ ਹੱਲ ਕਰਾਂਗੇ ਜਦੋਂ ਸਾਡੀ ਸਰਕਾਰ ਆ ਗਈ। ਇੱਥੋਂ ਤੱਕ ਕਹਿੰਦੇ ਸੀ ਵੀ ਅਸੀਂ ਕੱਚੇ ਮਕਾਨ ਦੇਖੇ ਆ, ਕੱਚੀ ਰੋਟੀ ਤਾਂ ਦੇਖੀ ਆ, ਪਰ ਕੱਚੇ ਮੁਲਾਜ਼ਮ ਨਹੀਂ ਕਦੇ ਸੁਣੇ। ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ। ਇਹ ਜਿਹੜੇ ਮੁਲਾਜ਼ਮ ਐ ਲੜਾਈ ਲੜ ਰਹੇ ਆ, ਇਹ ਕੱਚੇ ਮੁਲਾਜ਼ਮ ਹੈਗੇ ਵੱਡੀ ਗਿਣਤੀ ਦੇ ਵਿੱਚ। ਇਹ ਆਪਣੀਆਂ ਜਿੱਥੇ ਮੰਗਾਂ ਨੂੰ ਲੈ ਕੇ, ਉਜਰਤ ਨੂੰ ਲੈ ਕੇ, ਪੱਕੇ ਹੋਣ ਦੇ ਸਵਾਲ ਨੂੰ ਲੈ ਕੇ ਲੜ ਰਹੇ ਆ। ਜਦੋਂ ਇਹ ਸ- ਲੜਾਈ ਸਿਖਰ ਤੇ ਪਹੁੰਚਦੀ ਹੈ, ਸਰਕਾਰ ਇਹਨਾਂ ਨੂੰ ਸਮਾਂ ਦੇ ਦਿੰਦੀ ਹੈ ਗੱਲ ਕਰਨ ਦਾ। ਬਾਰ-ਬਾਰ ਗੱਲ ਕਰਨ ਤੋਂ ਮੁੱਕਰਦੀ ਰਹੀ ਹੈ। ਇਹ ਜਿੱਥੇ ਲੜਾਈ ਆਪਣੀ ਲੜਦੇ ਆ, ਉੱਥੇ ਇੱਕ ਪਬਲਿਕ ਦੀ ਲੜਾਈ ਲੜ ਰਹੇ ਆ। ਜਿਹੜੀਆਂ ਇਹ ਬੱਸਾਂ ਨੇ, ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਵੀ ਬੱਸ ਸਰਕਾਰੀ ਬੱਸ ਨਹੀਂ ਪਾਈ ਪੰਜਾਬ ਸਰਕਾਰ ਨੇ। ਸਤਾਈ ਡਿਪੂ ਹੈ, ਜੇ ਦੋ ਸੌ ਬੱਸ ਵੀ ਹੋਵੇ ਤਾਂ ਘੱਟੋ ਘੱਟ ਛੇ ਹਜ਼ਾਰ ਬੱਸ ਚਾਹੀਦੀ ਹੈ। ਇਹਨਾਂ ਕੋਲੇ ਇੱਕੀ ਸੌ ਬੱਸ ਹੈ ਸਾਰੇ ਪੰਜਾਬ ਦੇ ਵਿੱਚ।
ਔਰ ਇਹ ਮੁਲਾਜ਼ਮ ਇਸ ਗੱਲ ਦੀ ਮੰਗ ਕਰ ਰਹੇ ਹੈ ਵੀ ਸਰਕਾਰ ਆਪਣੀਆਂ ਬੱਸਾਂ ਪਾਵੇ, ਅਸੀਂ ਇਹਦਾ ਕਰਜ਼ਾ ਜੋ ਬਣਨਾ ਉਹ ਉਤਾਰਾਂਗੇ। ਪਹਿਲਾਂ ਵੀ ਮੁਲਾਜ਼ਮ ਕਿਸ਼ਤਾਂ ਤਾਰਦੇ ਰਹੇ ਹੈ, ਪਰ ਸਰਕਾਰ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਪਬਲਿਕ ਸੈਕਟਰ ਨੂੰ ਵੇਚ ਰਹੀ ਹੈ, ਕੋਲੇ ਦੀਆਂ ਖਾਣਾਂ ਵੇਚੀਆਂ ਜਾ ਰਹੀਆਂ, ਪਬਲਿਕ ਜਾਇਦਾਦ ਵੇਚੀ ਜਾ ਰਹੀ ਹੈ, ਬਿਜਲੀ ਦੇ ਵੇ- ਵੇਚੀ ਜਾ ਰਹੀ ਹੈ, ਇਸੇ ਤਰ੍ਹਾਂ ਟਰਾਂਸਪੋਰਟ ਨੂੰ ਵੇਚਣ ਲੱਗੇ ਹੈ। ਉਹ ਟੇਢੇ ਢੰਗ ਨਾਲ ਕਿਲੋਮੀਟਰ ਸਕੀਮ ਦੇ ਥੱਲੇ ਕਿਲੋਮੀਟਰ ਸਕੀਮ ਦੀਆਂ ਬੱਸਾਂ ਪਾ ਰਹੇ ਹੈ। ਉਹ ਆਪਣੇ ਚਹੇਤਿਆਂ ਦੀਆਂ ਬੱਸਾਂ ਦੇ ਉੱਤੇ ਪੀਆਰਟੀਸੀ ਲਿਖਿਆ ਹੋਊਗਾ, ਪੈਪਸੂ ਰੋਡਵੇਜ਼ ਲਿਖਿਆ ਹੋਊਗਾ, ਪਰ ਉਹ ਬੱਸਾਂ ਪ੍ਰਾਈਵੇਟ ਮਾਲਕਾਂ ਦੀਆਂ ਹੋਣੀਆਂ, ਚਾਹੇ ਉਹ ਚੱਲਣ ਨਾ ਚੱਲਣ, ਜੋ ਐਗਰੀਮੈਂਟ ਕਰ ਲਿਆ ਉਹਨਾਂ ਨੂੰ ਪੈਸੇ ਦੇਣੇ ਆ। ਡਰਾਈਵਰ ਮਾਲਕ ਦਾ ਹੋਊਗਾ, ਬੱਸ ਮਾਲਕ ਦੀ ਹੋਣੀ ਹੈ। ਇਹ ਨਿਕੰਮੀ ਸਰਕਾਰ ਆਪਣੀ ਬੱਸ ਪਾਉਣ ਲਈ ਤਿਆਰ ਨਹੀਂ। ਇਹ ਇੱਕ ਪਬਲਿਕ ਦੀ, ਸਮੁੱਚੇ ਲੋਕਾਂ ਦੀ ਲੜਾਈ ਲੜ ਰਹੇ ਹੈ ਕਿ ਸਰਕਾਰ ਪੀਆਰਟੀ ਦੇ ਵਿੱਚ ਜਿਹੜੀਆਂ ਕਿਲੋਮੀਟਰ ਸਕੀਮ ਨੇ ਇਹਨੂੰ ਬੰਦ ਕਰਕੇ ਆਪਣੀਆਂ ਬੱਸਾਂ ਪਾਵੇ। ਜਦੋਂ ਸਰਕਾਰ ਨੇ ਕੱਲ ਟੈਂਡਰ ਖੋਲਣੇ ਸੀ, ਇਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਟੈਂਡਰ ਖੋਲਣ ਵਾਲੇ ਜਗ੍ਹਾ ਐਮਡੀ ਦੇ ਦ- ਦਫ਼ਤਰ ਦਾ ਘਿਰਾਓ ਕਰਾਂਗੇ। ਪਰ ਉਹੀ ਨੀਤੀ ਜੋ ਕਿਸਾਨਾਂ ਨਾਲ ਕੀਤਾ, ਰਾਤੇ ਰਾਤ ਇਹ ਵਰਕਰ ਆਗੂ ਫੜ ਲਏ, ਜੇਲ੍ਹਾਂ 'ਚ ਭੇਜ ਦਿੱਤੇ। ਜਦੋਂ ਇਹਨਾਂ ਗੁੱਸੇ ਜਾ ਕੇ ਕੱਲ ਹੜਤਾਲ ਕੀਤੀ, ਉਹ ਮਾੜਾ ਸਲੂਕ ਕੀਤਾ ਪੰਜਾਬ ਦੀ ਪੁਲਿਸ ਨੇ, ਸੈਂਟਰ ਦੇ ਕੇਂਦਰ ਦੀ ਸ- ਪੰਜਾਬ ਦੀ ਸਰਕਾਰ ਦੇ ਕਹਿਣ ਤੇ ਲਾਠੀ ਚਾਰਜ ਕੀਤਾ, ਕੁੱਟੇ ਗਏ, ਇੱਥੋਂ ਦੇ ਵਰਕਰਾਂ ਨੂੰ ਸੀਆਈਏ ਲਿਜਾ ਕੇ ਕੁੱਟਿਆ ਗਿਆ। ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਔਰ ਅਸੀਂ ਇਸ ਸੰਯੁਕਤ ਮੋਰਚੇ ਨੇ ਕੱਲ ਫੈਸਲਾ ਕੀਤਾ ਕਿ ਸਮੁੱਚਾ ਸੰਯੁਕਤ ਮੋਰਚਾ ਇਹਨਾਂ ਦੀ ਪਿੱਠ ਤੇ ਹੈ ਔਰ ਇਹਨਾਂ ਦੀਆਂ ਹਰ ਮੰਗ ਦੀ ਸਹਿਮਤੀ ਕਰਦਾ ਹੈ। ਇਸ ਲਈ ਅੱਜ ਅਸੀਂ ਉਹਨਾਂ ਦੀ ਸਹਿ- ਹਮਦਰਦੀ ਦੇ ਵਿੱਚ, ਉਹਨਾਂ ਦੀ ਹਮਾਇਤ ਦੇ ਵਿੱਚ, ਇਹ ਜਕੜ ਨੂੰ ਤੋੜਨ ਲਈ ਜਿਹੜੀ ਸਰਕਾਰ ਸਮਝਦੀ ਸੀ ਜਾਂ ਪੁਲਿਸ ਇੱਥੋਂ ਦੀ ਕਿ ਅਸੀਂ ਬੱਸ ਅੱਡੇ 'ਚ ਕਿਸੇ ਧਰਨਾਕਾਰੀ ਨੂੰ ਵੜਨ ਨਹੀਂ ਦਿਆਂਗੇ, ਇਸ ਬੱਸ ਅੱਡੇ 'ਚ ਰੈਲੀ ਕਰਨ ਆਏ ਆ ਔਰ ਜਿੰਨਾ ਚਿਰ ਇਹ ਸਾਰੇ ਸਾਥੀ ਰਿਹਾ ਨਹੀਂ ਹੁੰਦੇ, ਓਨਾ ਚਿਰ ਲਗਾਤਾਰ ਇਹਨਾਂ ਦੀ ਹਮਾਇਤ ਦੇ ਉੱਤੇ ਲੜਦੇ ਰਹਾਂਗੇ।